ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ ਰਾਜੀ ਰਹੋ।
ਖਹਿੜਾ ਸਾਹਿਬ, ਅੱਗੇ ਗੱਲ ਕਰੀਏ ਤਾਂ ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਦਾ ਅਸਤੀਫਾ ਜਿੱਥੇ ਅੱਜ ਵੀ ਇੱਕ ਰਹੱਸ ਬਣਿਆ ਹੋਇਆ ਹੈ, ਪਰ ਉੱਥੇ ਹੀ ਨਵੇਂ ਉਪ ਰਾਸ਼ਟਰਪਤੀ ਚੋਣ ਵੇਲੇ ਦੋ ਧਿਰਾਂ, ਸੱਤਾਧਾਰੀ ਅਤੇ ਵਿਰੋਧੀ ਧਿਰ ਵੀ ਆਹਮੋ ਸਾਹਮਣੇ ਸਨ, ਪਰ ਸ਼੍ਰੋਮਣੀ ਅਕਾਲੀ ਦਲ ਅਤੇ ਵਾਰਿਸ ਪੰਜਾਬ ਦੇ ਮੈਂਬਰ ਪਾਰਲੀਮੈਂਟ ਦੇ ਵੱਲੋਂ ਵੀ ਦੂਰੀ ਬਣਾ ਕੇ ਰੱਖਣ ਦਾ ਕੀ ਰਹੱਸ ਕੀ ਹੋ ਸਕਦਾ ਹੈ?
ਹੂੰ ਦੇਖੋ, ਕੱਲ੍ਹ ਨਾ ਇਲੈਕਸ਼ਨ ਹੋ ਗਈ ਆ, ਜਿਹੜੀ ਇਲੈਕਸ਼ਨ ਦਾ ਰਿਜ਼ਲਟ ਉਹੀ ਆ ਜਿਹੜਾ ਲੋਕਾਂ ਨੂੰ ਪਤਾ ਸੀ।
ਹੂੰ ਹੂੰ ਹੂੰ
ਜਿਹੜੀ ਸੱਤਾਧਾਰੀ ਹੈਗੀ ਆ, ਐਨ ਡੀ ਏ ਹੈਗੀ, ਉਹਨਾਂ ਦਾ ਬਣਨਾ ਸੀ, ਰੈਡੀ ਸਾਹਿਬ ਬਣ ਗਏ ਹੈਗੇ, ਠੀਕ ਆ।
ਜੀ।
ਦੂਸਰੇ ਪਾਸੇ ਜਿਹੜੇ ਮਤਲਬ ਸਾਬਕਾ ਜੱਜ ਸੀ ਸੁਪਰੀਮ ਕੋਰਟ ਦੇ, ਉਹ ਰਹਿ ਗਿਆ, ਇੱਕ ਸੌ ਬਵੰਜਾ ਵੋਟਾਂ ਦੇ ਹਾਰ ਹੋ ਗਈ ਉਹਨਾਂ ਦੀ।
ਹੂੰ ਹੂੰ
ਉਹ ਹਾਰ ਨਿਸ਼ਚਿਤ ਸੀਗੀ। ਗੱਲ ਇਹ ਨਹੀਂ ਗੀ ਵੀ ਗੱਲ ਇਲੈਕਸ਼ਨ ਕਿਉਂ ਹੋਈ ਆ, ਜਿੱਤ ਹੀ ਜਾਣਾ ਸੀ ਉਹਨੇ। ਗੱਲ ਹੈਗੀ ਆ ਕਿ ਇੱਕ ਜਿਹੜੀ ਵਿਰੋਧੀ ਧਿਰ ਹੈਗੀ ਆ, ਉਹਨੇ ਇੱਕ ਮੁੱਠ ਖੜੇ ਹੋਣ ਦਾ ਸਬੂਤ ਦੇ ਦਿੱਤਾ।
ਹੂੰ
ਰਾਹੁਲ ਗਾਂਧੀ ਲੜ ਰਹੇ ਹੈਗੇ ਆ, ਰਾਹੁਲ ਗਾਂਧੀ ਲੀਡ ਕਰਦੇ ਹੈਗੇ ਆ।
ਹੂੰ
ਰਾਹੁਲ ਗਾਂਧੀ ਨੇ ਮਤਲਬ ਜੇਕਰ ਉਹਨਾਂ ਖੜਾ ਕੀਤਾ ਹੈਗਾ ਤੇ ਉਹਨਾਂ ਨੇ ਆਪਣੀ ਇਕਜੁੱਟਤਾ ਦਿਖਾਤੀ ਆ ਕਿ ਅੱਜ ਜਿਹੜੀ ਵਿਰੋਧੀ ਧਿਰ ਇੱਕ ਮੁੱਠ ਇਕਜੁੱਟ ਹੈਗੀ ਆ, ਠੀਕ ਆ ਨਾ ਜੀ।
ਹੂੰ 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 ਜੀ।
ਗੱਲ ਇਹ ਨਹੀਂ ਕਿ ਉਹਨਾਂ ਨੇ ਹਰਾਉਣਾ ਚਾਹੁੰਦੇ ਸੀਗੇ ਜਾਂ ਉਹ ਚੰਗਾ ਨਹੀਂ ਸੀ, ਗੱਲ ਇਹ ਸੀ ਕਿ ਆਪਣੀ ਹੋਂਦ ਤੇ ਪਹਿਰਾ ਦੇਣਾ।
ਹੂੰ ਹੂੰ
ਉਹ ਤੇ ਹੋਂਦ ਤੇ ਪਹਿਰਾ ਦਿੱਤਾ ਤੇ ਉਹਨਾਂ ਰਿਜ਼ਲਟ ਤੇ ਆ ਗਿਆ, ਠੀਕ ਆ। ਨਵੇਂ ਨਵੇਂ ਉਪ ਰਾਸ਼ਟਰਪਤੀ ਬਣ ਗਏ ਆ। ਬੇਸ਼ੱਕ ਤੁਸੀਂ ਜਦੋਂ ਆਖਿਆ ਕਿ ਧਨਖੜ ਸਾਹਿਬ ਦਾ ਅਜੇ ਨਹੀਂ ਪਤਾ ਲੱਗਾ ਉਹ ਕਿੱਥੇ ਆ, ਅਜੇ ਵੀ ਗੁੰਮਨਾਮ ਆ, ਰੂਪੋਸ਼ ਹੈਗਾ, ਅਜੇ ਉਹ ਬਿਮਾਰ ਕਿੱਥੇ ਆ, ਦੁਆਵਾਂ ਸਾਰੇ ਕਰਦੇ ਆ ਤੇ ਬਿਮਾਰ ਕਿਹੜੇ ਹਸਪਤਾਲ ਪਏ ਹਜੇ ਨਹੀਂ ਪਤਾ ਲੱਗਾ, ਰਹੱਸ ਬਣਿਆ ਹੋਇਆ।
ਹੂੰ ਹੂੰ ਰਹੱਸ ਬਣਿਆ ਹੋਇਆ ਹੈ ਨਾ ਜੀ।
ਉਹ ਅਜੇ ਉਹਨਾਂ ਦੀ ਪੀੜਾ ਕੀ ਸੀ, ਉਹਨਾਂ ਦਾ ਦਰਦ ਕੀ ਸੀ, ਹਨਾ, ਉਹਨਾਂ ਫਿਜ਼ੀਕਲੀ ਦਰਦ ਸੀ ਕਿ ਮਾਨਸਿਕ ਰੋਗ ਸੀਗਾ ਹੋ ਗਿਆ, ਉਹ ਕਿਹੜੀ ਗੱਲ ਦਾ ਦੁਖੀ ਹੋ ਕੇ ਗਏ ਆ, ਉਹ ਕਿਹੜੀ ਉਹਨੇ ਡਿਮਾਂਡ ਕਰਤੀ ਸੀਗੀ, ਕਿਹੜੇ ਕਿਸਾਨਾਂ ਦੀ ਹਾਦਾ ਨਾਰਾ ਮਾਰ ਬੈਠੇ ਸੀਗੇ ਵੀ ਪ੍ਰਧਾਨ ਮੰਤਰੀ ਕਿੱਥੇ ਆ, ਜਿਹੜਾ ਕਿਸਾਨਾਂ ਨਾ ਸਾਡੇ ਦੇਸ਼ ਦੇ ਅੰਨਦਾਤਾ ਨੂੰ ਰੋਲ ਕੇ ਬੈਠਾ ਹੈਗਾ।
ਹੂੰ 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 ਜੀ। ਹੂੰ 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 ਜੀ।
ਸਿਰਫ ਆਹੀ ਗੱਲਾਂ ਕੀਤੀਆਂ ਸੱਚੀਆਂ ਉਹਨਾਂ ਨੇ। ਹੁਣ ਉਸ ਤੋਂ ਬਾਅਦ ਉਹਨਾਂ ਨੂੰ ਨਹੀਂ ਚੰਗਾ ਲੱਗਦਾ। ਇਹ ਲੋਕਤੰਤਰ ਸਿਸਟਮ 'ਚ ਤਾਨਾਸ਼ਾਹੀ ਚੱਲਦੀ ਹੈਗੀ ਆ। ਅਗਲੀ ਗੱਲ ਇਹ ਕਿ ਸਾਡੇ ਪੰਜਾਬ ਦੇ ਬਾਰੇ ਆਪਾਂ ਕਈ ਵਾਰੀ ਇਹਨਾਂ ਕਰਮ ਗੱਲ ਕਰਦੇ ਹੁੰਦੇ ਆ ਵੀ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈਗੀ ਆ, ਜਿਹੜੀ ਅਸਲ ਸਭ ਤੋਂ ਕਮਜ਼ੋਰ ਆ, ਜਿਹੜੀ ਹਾਸੀਅਤ ਆ।
ਹਾਂਜੀ। ਹੂੰ ਹੂੰ ਹੂੰ
ਬੇਸ਼ੱਕ ਅਸੀਂ ਇਹ ਮੰਨਦੇ ਹਾਂ ਕਿ ਚਾਹੇ ਕੇਂਦਰ ਸਰਕਾਰ ਆ, ਚਾਹੇ ਮਤਲਬ ਮੌਜੂਦਾ ਪੰਜਾਬ ਸਰਕਾਰ ਆ, ਇਹ ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਠੀਕ ਆ।
ਹੂੰ ਜੀ।
ਭਾਰਤੀ ਸੰਵਿਧਾਨ ਇੱਥੇ ਹੈ ਵੀ ਨਹੀਂ ਗਾ।
ਹੂੰ
ਪਰ ਜਿਹੜੀ ਦੋ ਹਜ਼ਾਰ ਬਾਈ 'ਚ ਪੰਜਾਬ 'ਚ ਸਰਕਾਰ ਬਣੀ ਆ ਭਗਵੰਤ ਸਿੰਘ ਮਾਨ ਦੀ, ਉਹ ਖਟਕੜ ਕਲਾਂ ਤੋਂ ਬਣੀ ਆ,
ਹੂੰ ਹਾਂਜੀ।
ਸ਼ਹੀਦ ਭਗਤ ਸਿੰਘ ਤੋਂ।
ਹੂੰ
ਸ਼ਹੀਦ ਭਗਤ ਸਿੰਘ ਦੀ ਮੈਂ ਨਾਸਤਿਕ ਕਿਉਂ, ਉਹ ਨਾਸਤਿਕ ਕਹਿੰਦੇ ਆਪਣੇ ਆਪ ਨੂੰ।
ਹੂੰ
ਇਹਦਾ ਮਤਲਬ ਕਿ ਇਹ ਨਹੀਂ ਕਿ ਨਾਸਤਿਕਾਂ ਦੀ ਮਤਲਬ ਬਣ ਗਈ ਹੈ ਕਿ ਉਹ ਸੋਚ ਉਹ ਬਣ ਗਈ ਜਿਹੜੀ ਇਨਸਾਨੀਅਤ ਵੱਲ ਜਾਂਦੀ ਸੀ।
ਹੂੰ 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 ਹੂੰ
ਉੱਥੇ ਕੋਈ ਧਰਮ ਧਰਮ ਦੀ ਲੜਾਈ ਸਾਰੀ ਉਹਨਾਂ ਨੇ ਕਾਟਾ ਮਾਰ ਗਏ, ਧਰਮਾਂ ਦਾ ਜਿਹੜਾ ਪਖੰਡ ਸੀ ਉੱਤੇ ਕਾਟਾ ਮਾਰਤਾ।
ਹੂੰ ਜੀ ਹਾਂਜੀ। ਹੂੰ
ਆੜੇ ਹੁਣ ਪੰਥ ਪ੍ਰਸਤੀ ਰੌਲਾ ਪਾ ਰਹੇ, ਉਹ ਤੇ ਕੋਈ ਹੈ ਹੀ ਨਹੀਂ ਸੀ ਗੱਲ। ਲੋਕਾਂ ਨੇ ਕੀ ਦੇਖਿਆ ਸੀਗਾ ਕਿ ਅਸੀਂ ਲੋਕਾਂ ਨੂੰ ਰੋਟੀ, ਕੱਪੜਾ, ਮਕਾਨ, ਭ੍ਰਿਸ਼ਟਾਚਾਰ ਜਾਂ ਜਿਹੜਾ ਹੋਰ ਹੈਗਾ ਉਹਦੇ ਖਿਲਾਫ ਲੋਕੀ ਲੜ ਗਏ, ਖੜ ਗਏ ਵੀ ਪਹਿਲੇ ਰਵਾਇਤੀ ਪਾਰਟੀ ਨੇ ਨੁਕਸਾਨ ਸਾਡਾ ਕੀਤਾ ਤੇ ਹੁਣ ਸ਼ਾਇਦ ਉਹ ਸ਼ਾਇਦ ਕਰਕੇ ਇੱਕ ਮੌਕਾ ਦਿੱਤਾ, ਪਰ ਉਹ ਮੌਕਾ ਇੱਕ ਦੇ ਕੇ ਲੋਕ ਹਨਾ ਦੰਦੀਆਂ ਵੱਢਦੇ ਹੱਥਾਂ ਦੇ ਉੱਤੇ ਵੀ ਅਸੀਂ ਕਿਉਂ ਦੇ ਬੈਠੇ, ਕੁਝ ਵੀ ਨਹੀਂ ਹੋਇਆ, ਕੁਝ ਨਹੀਂ ਕੀਤਾ।
ਹੂੰ ਹੂੰ ਜੀ। ਹੂੰ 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 ਪਛਤਾਉਂਦੇ ਆ ਜੀ। ਹੂੰ ਜੀ।
ਇਹ ਗੱਲ ਇੱਕ ਵੱਖਰਾ ਸਰਟੀਫਿਕੇਟ ਹੈਗਾ ਜਿਹੜਾ ਆਪਾਂ ਦਿੰਦੇ।
ਹੂੰ
ਜਿਹੜਾ ਤੁਹਾਡਾ ਸਵਾਲ ਇਹ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਮਤਲਬ ਦੂਰੀ ਬਣਾ ਲਈ ਦੋਵਾਂ ਤੋਂ ਹੀ, ਨਾ ਉਹ ਸੱਤਾਧਾਰੀਆਂ ਵੱਲ, ਨਾ ਉਹ ਵਿਰੋਧੀਆਂ ਵੱਲ।
ਹੂੰ ਹੂੰ ਪਾਸਾ ਵੱਟ ਲਿਆ। ਹੂੰ ਵਿਰੋਧੀ ਧਿਰਾਂ ਵੱਲ।
ਹੁਣ ਦੂਸਰੇ ਪਾਸੇ ਦੋ ਜਿਹੜੇ ਆਏ ਸੀਗੇ ਵਾਰਸ ਪੰਜਾਬ ਦੇ, ਠੀਕ ਆ, ਮਤਲਬ ਖਾਲਸਾ ਤੇ ਇੱਧਰ ਆਪਣਾ ਅੰਮ੍ਰਿਤਪਾਲ ਸਿੰਘ।
ਹਾਂਜੀ। ਹੂੰ ਹੂੰ ਅੰਮ੍ਰਿਤਪਾਲ ਸਿੰਘ। ਹੂੰ
ਹੁਣ ਦੋਨਾਂ ਨੇ ਹੀ ਕਹਿਤਾ ਵੀ ਅਸੀਂ ਦੂਰ ਰਵਾਂਗੇ, ਠੀਕ ਆ।
ਜੀ ਬਿਲਕੁਲ। ਹੂੰ
ਹੁਣ ਇਹ ਦੇਖਿਆ ਜਾਂਦਾ ਕਿ ਜਦੋਂ ਤੁਹਾਨੂੰ ਪਤਾ ਵੀ ਅਸੀਂ ਦੂਰ ਰਹਿਣ ਦਾ ਅਰਥ ਕੀ ਆ, ਨਾ ਤੁਸੀਂ ਸੱਤਾਧਾਰੀ ਵੱਲ, ਨਾ ਤੁਸੀਂ ਉਹ ਪੋਜੀਸ਼ਨ ਇਹ ਆ ਚੁੱਕੀ ਸੀ, ਪੋਜੀਸ਼ਨ ਇਹ ਬਣਦੀ ਜਾ ਰਹੀ ਸੀ, ਜਿਹੜੀਆਂ ਅਖਬਾਰਾਂ ਨੇ ਗੱਲ ਕੀਤੀ ਆ ਵੀ ਨੈਕ ਟੂ ਨੈਕ ਫਾਈਟ ਹੋ ਗਈ ਆ।
ਹੂੰ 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 ਹੂੰ
ਬਹੁਤ ਸਾਰੇ ਭਾਜਪਾ ਦੇ ਵੀ ਐਮਪੀ ਜਿਹੜੇ ਹੈਗੇ ਆ, ਉਹ ਇਸ ਫੈਸਲੇ ਉਲਟ ਸੀਗੇ।
ਅੱਛਾ ਜੀ। ਹੂੰ ਹੂੰ
ਜਦੋਂ ਦੇਸ਼ ਵਿੱਚ ਰੌਲਾ ਚੱਲ ਰਿਹਾ ਹੋਵੇ ਕਿ ਪਝੱਤਰ ਸਾਲ ਤੋਂ ਬਾਅਦ ਭਾਜਪਾ ਦੇ ਪ੍ਰਾਈਮ ਮਿਨਿਸਟਰ ਨੂੰ ਰਿਜ਼ਾਈਨ ਕਰਨਾ ਪੈਣਾ ਸਤਾਰਾਂ ਨੂੰ, ਹਨਾ, ਵੀ ਉਹਨਾਂ ਦਾ ਪਾਲਿਸੀ ਆ, ਜਿਹੜੇ ਅਡਵਾਨੀ ਸਾਹਿਬ, ਜਿਹੜੇ ਜੋਸ਼ੀ ਸਾਹਿਬ, ਅਡਵਾਨੀ ਸਾਹਿਬ ਜਿਹੜੇ ਰਾਏ ਭੇਜੇ ਆ, ਇਹਦਾ ਜਾਣਾ ਬਣਦਾ ਕਿਉਂਕਿ ਇਹਨਾਂ ਨੇ ਅਸੂਲ ਇਹਨਾਂ ਨੇ ਕੱਢੇ ਸੀਗੇ ਕਿ ਇਹਨਾਂ ਦੀ ਨੈਤਿਕਤਾ ਹੈਗੀ ਆ।
ਹਾਂਜੀ। ਜੀ। ਹੂੰ ਹੂੰ
ਜਦੋਂ ਇਹ ਗੱਲ ਉੱਠ ਰਹੀ ਸੀਗੀ ਤੇ ਉਸ ਵੇਲੇ ਲੋਕ ਡਾਵਾਂਡੋਲ ਹੋ ਗਏ।
ਹੂੰ ਹੂੰ ਹੂੰ
ਨਵਾਂ ਜਨਮ ਹੋ ਰਿਹਾ ਸੀ ਗਡਕਰੀ ਸਾਹਿਬ ਦੇ ਰੂਪ ਦੇ ਵਿੱਚ ਪ੍ਰਾਈਮ ਮਿਨਿਸਟਰ ਸ਼ਾਇਦ ਹੋ ਸਕਦੇ ਆ, ਜਿਹੜੀਆਂ ਚੱਲ ਰਿਹਾ ਸੀਗਾ।
ਹਾਂਜੀ। ਹੂੰ ਹੂੰ
ਹੁਣ ਜੋ ਦੇਖਿਆ ਕਿ ਹੋ ਗਿਆ ਤੇ ਦੋ ਦਿਨ ਪਹਿਲਾਂ ਇਹਨਾਂ ਨੇ ਮੀਟਿੰਗ ਕੀਤੀ, ਭਾਜਪਾ ਨੇ ਮੀਟਿੰਗ ਕੀਤੀ।
ਹੂੰ ਹੂੰ
ਉਸ ਜਿਹੜੀ ਇਹਨਾਂ ਨੇ ਵਰਕਿੰਗ ਮੀਟਿੰਗ ਕੀਤੀ ਨਾ, ਵਰਕਿੰਗ ਭਾਜਪਾ ਦੀ ਕੀਤੀ ਆ, ਉਹਦੇ ਵਿੱਚ ਬੀਇੰਗ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਬੀਇੰਗ ਮੈਂਬਰ ਸਭ ਤੋਂ ਪਿੱਛੇ ਬੈਠੇ ਸੀ।
ਜੀ। ਹੂੰ ਅੱਛਾ ਜੀ।
ਕਿਉਂ ਬੈਠੇ ਸੀ ਪਿੱਛੇ?
ਹੂੰ
ਉਹ ਪ੍ਰਾਈਮ ਮਿਨਿਸਟਰ ਬਣ ਮੂਹਰੇ ਕਿਉਂ ਨਹੀਂ ਬੈਠੇ ਸੀ?
ਹੂੰ ਹਾਂਜੀ।
ਕਿਉਂਕਿ ਜਿਹੜੀ ਨਾ ਉੱਠ ਰਹੀ ਸੀ ਗੱਲ, ਬਗਾਵਤ ਉੱਠ ਰਹੀ ਸੀ, ਉਹਨੂੰ ਠੱਲ ਪਾਉਣੀ ਸੀ।
ਹੂੰ
ਉਹ ਸਫਲ ਹੋਏ। ਉਹਨਾਂ ਦਾ ਆਪਣਾ ਥਿੰਕ ਟੈਂਕ ਹੈਗਾ ਜਿਨ੍ਹਾਂ ਨੇ ਉਸ ਨੂੰ ਸੰਭਾਲ ਲਿਆ ਤੇ ਉਹ ਜਿਹੜੀ ਮਤਲਬ ਨਹੀਂ ਜਾਣ ਦਿੱਤੇ, ਠੀਕ ਆ ਜੀ, ਡੈਮੇਜ ਨਹੀਂ ਹੋਣ ਦਿੱਤਾ ਤੇ ਉਹਨਾਂ ਨੇ ਉਹ ਬਚਾ ਲਿਆ।
ਹੂੰ ਹੂੰ ਜੀ।
ਜਿਹੜਾ ਨੈਕ ਟੂ ਨੈਕ ਫਾਈਟ ਪਈ ਸੀ। ਹੁਣ ਹਾਲਾਤ ਹੈਗੇ ਆ ਕਿ ਜਦੋਂ ਦੇਖਿਆ ਨੈਕ ਟੂ ਨੈਕ ਫਾਈਟ ਹੋਵੇ, ਹੁਣ ਇਹ ਤੇ ਕਹਿੰਦੇ ਦੋਵਾਂ ਤੋਂ ਦੂਰੀ ਬਣਾਈ ਰੱਖੀ ਅਸੀਂ, ਨਾ ਉਧਰ ਸੀ ਨਾ ਉਧਰ ਸੀ।
ਹੂੰ
ਇਹ ਝੂਠ ਬੋਲਦੇ ਆ।
ਹੂੰ
ਸੁਖਬੀਰ ਸਿੰਘ ਬਾਦਲ ਵੀ ਝੂਠ ਬੋਲ ਰਿਹਾ, ਖਾਲਸਾ ਝੂਠ ਬੋਲ ਰਿਹਾ, ਦੂਜੇ ਝੂਠ ਬੋਲ ਰਿਹਾ।
ਅੱਛਾ ਜੀ।
ਕਾਰਨ ਕੀ ਆ ਕਿ ਇਹਨਾਂ ਦਾ ਥਿੰਕ ਟੈਂਕ ਜਿਹੜਾ ਭਾਜਪਾ ਦਾ ਥਿੰਕ ਟੈਂਕ ਆ, ਉਹਨਾਂ ਵੱਲੋਂ ਇਸ਼ਾਰਾ ਸੀ ਵੀ ਤੁਹਾਡੀ ਵੋਟ ਨਾ ਪਾਉਣੀ ਹੀ ਸਾਨੂੰ ਵੋਟ ਪੈਣੀ ਆ।
ਅੱਛਾ ਜੀ।
ਤੁਸੀਂ ਇਹਦਾ ਮਤਲਬ ਕੀ ਆ, ਤੁਸੀਂ ਇਹ ਐਲਾਨ ਕਰਨਾ ਕਿ ਅਸੀਂ ਤੁਹਾਡੇ ਵਿਰੋਧ 'ਚ ਵੋਟ ਨਹੀਂ ਪਾਉਣੀ।
ਹੂੰ ਪਰ ਉਹਨਾਂ ਨੂੰ ਵੋਟ ਪੈ ਰਹੀ ਹੈ ਕਿਸ ਹਿਸਾਬ ਦੀ?
ਜਦੋਂ ਵਿਰੋਧ 'ਚ ਵੋਟ ਨਹੀਂ ਪਾਈ ਤਾਂ ਵੋਟ ਇਹਨਾਂ ਨੂੰ ਪੈ ਗਈ, ਜਦੋਂ ਵੋਟ ਹੀ ਨਹੀਂ ਗਈ, ਹੈਨਾ।
ਹੂੰ ਠੀਕ ਹੈ ਜੀ। ਜੀ।
ਹੁਣ ਕਿਸੇ ਦੇ ਘਰ ਦੇ ਵਿੱਚ ਛੇ ਵੋਟਾਂ ਤੇ ਉਹ ਸਰਪੰਚ ਨੇ ਵੋਟਾਂ ਲੈਣੀਆਂ, ਉਹ ਕਹਿੰਦਾ ਨਹੀਂ, ਉਹਨਾਂ ਵੀ ਹਾਂ ਕੀਤੀ ਆ ਜੀ।
ਹੂੰ
ਉਹ ਕਹਿੰਦਾ ਇੱਦਾਂ ਕਰੋ, ਤਿੰਨ ਤਿੰਨ ਕਰ ਦਿਓ।
ਹੂੰ ਹੂੰ
ਉਹ ਕਹਿੰਦੇ ਚੱਲ ਹਾਂ ਗੱਲ ਠੀਕ ਆ, ਤਿੰਨ ਤਿੰਨ ਕਰ ਦਿੰਦੇ ਆ।
ਹੂੰ ਹੂੰ ਹੂੰ
ਮਤਲਬ ਉਹ ਉਸ ਕਰਕੇ ਜ਼ੀਰੋ ਹੋ ਗਿਆ ਨਾ ਦੋਵੇਂ,
ਹੂੰ ਬਿਲਕੁਲ।
ਹੈਨਾ।
ਹੂੰ
ਮਤਲਬ ਜਿਹੜਾ ਕਹਿੰਦਾ ਤਿੰਨ ਤਿੰਨ ਕਰ ਦਿਓ, ਉਹਨੂੰ ਪਤਾ ਵੀ ਇਸ ਘਰ ਚੋਂ ਉਧਰ ਵੀ ਚਾਹੁੰਦੇ ਆ ਕਿਤੇ ਇੱਕ ਵੋਟ ਤੇ ਜਿੱਤ ਨਾ ਜਾਵੇ ਉਹ ਦੂਜਾ ਵਿਰੋਧੀ।
ਜੀ। ਹੂੰ ਹੂੰ
ਕਹਿੰਦਾ ਤਿੰਨ ਤਿੰਨ ਕਰੋ, ਵਾਅਦਾ ਕਰੋ ਵੀ ਇਹ ਘਰ ਜ਼ੀਰੋ ਹੋਵੇ।
ਜੀ। ਹੂੰ
ਹੁਣ ਉਹਨਾਂ ਨੇ ਪੰਜਾਬ ਨੂੰ ਜ਼ੀਰੋ ਕਿੱਦਾਂ ਕੀਤਾ?
ਹੂੰ
ਪੰਜਾਬ ਨੂੰ ਜ਼ੀਰੋ ਕੀਤਾ ਕਿ ਵੱਡੀ ਵੱਡੀ ਥਿੰਕ ਟੈਂਕ ਭਾਜਪਾ ਦੀ ਆ ਕਿ ਇੱਕ ਤੇ ਇੱਕ ਸਲੋਗਨ ਹੁੰਦਾ ਵੀ ਮੈਂ ਸਲੋਗਨ ਕੀਤਾ ਕਿ ਅਸੀਂ ਕਿਸੇ ਦੇ ਹੱਕ 'ਚ ਨਹੀਂ ਖੜੇ, ਹਨਾ, ਉਹਦੇ ਵਿੱਚ ਆਪਣੀ ਇਹਨਾਂ ਨੇ ਹੋਂਦ ਤੇ ਪਹਿਰਾ ਦੇ ਦਿੱਤਾ, ਹਨਾ, ਵੀ ਸ਼੍ਰੋਮਣੀ ਅਕਾਲੀ ਦਲ ਦਾ ਸਟੇਟਸ ਹੈਗਾ।
ਹੂੰ ਹਾਂਜੀ। ਹੂੰ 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 ਜੀ।
ਹੁਣ ਜੋ ਵੋਟ ਨਾ ਪਾਉਣ ਜਾਣਾ ਵਿਰੋਧ ਵਿੱਚ, ਕਿਉਂਕਿ ਸੱਤਾਧਾਰੀ ਤਾਂ ਹੈ ਨਹੀਂ ਗੇ, ਉਹਨਾਂ ਦਾ ਤਾਂ ਬਣਦੀ ਨਹੀਂ।
ਹੂੰ ਹੂੰ ਜੀ। ਹੂੰ
ਉਹ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਤੋਂ ਰਿਜ਼ਾਈਨ ਕੀਤਾ ਸੀਗਾ ਹਰਸਿਮਰਤ ਬਾਦਲ ਨੇ ਕਿਸਾਨਾਂ ਦੇ ਹੱਕ ਤੇ ਪੱਖ ਦੇ ਵਿੱਚ, ਤੇ ਉਸ ਤੋਂ ਬਾਅਦ ਪਰੇ ਬੈਠੇ ਆ, ਕਿਉਂਕਿ ਹਜੇ ਕਿਸਾਨਾਂ ਦੇ ਹੱਕ 'ਚ ਦੁਬਾਰਾ ਮੋਦੀ ਸਾਹਿਬ ਨੇ ਕੋਈ ਸਲੂਕ ਦਿੱਤਾ ਹੀ ਨਹੀਂ, ਹਨਾ, ਬਿਨਾਂ ਸ਼ਰਤ ਇਹ ਨਹੀਂ ਜਾ ਸਕਦੇ, ਦੂਜੇ ਵੀ ਨਹੀਂ ਜਾ ਸਕਦੇ।
ਹੂੰ ਹਾਂਜੀ। ਹੂੰ ਹੂੰ
ਹੁਣ ਉਦੋਂ ਜਾਣਗੇ ਕਿ ਜੋ ਕਿਸਾਨਾਂ ਲਈ ਕੋਈ ਮੋਦੀ ਸਾਹਿਬ ਐਲਾਨ ਕਰਨਗੇ, ਤੇ ਐਲਾਨ ਜਿੱਦਾਂ ਕੱਲ੍ਹ ਕਰਕੇ ਉਦਾਂ ਦਾ ਕਰਨਾ ਉਹਨੇ।
ਹੂੰ
ਮੋਦੀ ਸਾਹਿਬ ਦੇ ਕੱਲ੍ਹ ਦੇ ਐਲਾਨ ਦੇ ਵਿੱਚ ਫਰਕ। ਲੋਕੀ ਕਹਿੰਦੇ ਜੀ ਛੋਟਾ ਸੀ ਹਰਿਆਣਾ, ਛੋਟਾ ਸੀ ਇਹ, ਪੰਜਾਬ ਵੱਡਾ ਸੀ, ਉਹਨੂੰ ਪੰਦਰਾਂ ਸੌ ਕਰੋੜ ਦਿੱਤਾ, ਸਾਨੂੰ ਸੋਲਾਂ ਸੌ ਕਰੋੜ ਦਿੱਤਾ ਹੈਗਾ, ਕੀ ਸੌ ਕਰੋੜ ਦਾ ਫਰਕ ਹੈਗਾ?
ਹਾਂਜੀ।
ਗੱਲ ਇਹ ਨਹੀਂ ਗੀ, ਗੱਲ ਹਰਿਆਣਾ ਉੱਥੇ ਆਪਣੇ ਹਿਮਾਚਲ ਲਈ ਪੰਦਰਾਂ ਸੌ ਵੀ ਘੱਟ ਆ,
ਹੂੰ ਹੂੰ
ਪੰਦਰਾਂ ਸੌ ਵੀ ਘੱਟ ਆ, ਉਹਨੂੰ ਦੋ ਹਜ਼ਾਰ ਵੀ ਕਰੋੜ ਦੇ ਦੇ ਘੱਟ ਹੈਗਾ, ਪਰ ਪੰਜਾਬ ਦਾ ਪੰਜ ਹਜ਼ਾਰ ਕਰੋੜ ਬਣਦਾ ਸੀ, ਪਰ ਨਾਲ ਕਿਹਾ ਕਿ ਤੁਹਾਡਾ ਬਾਰਾਂ ਹਜ਼ਾਰ ਕਰੋੜ ਪਿਆ ਤੁਹਾਡੇ ਕੋਲ, ਹਨਾ, ਲਾਓ ਜ਼ਰਾ।
ਹੂੰ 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 ਜੀ ਹਾਂਜੀ। ਹੂੰ
ਉਹ ਗੱਲ ਉਹਨਾਂ ਦੀ ਇੱਕ ਰਾਜਨੀਤਿਕ ਗੱਲ ਹੋ ਸਕਦੀ ਹੈਗੀ।
ਹੂੰ ਹੂੰ ਹੂੰ
ਲੇਕਿਨ ਦੂਜੇ ਪਾਸੇ ਹਰਿਆਣੇ 'ਚ ਵੀ ਹੜ੍ਹ ਹੈ, ਦਿੱਲੀ 'ਚ ਵੀ ਹੜ੍ਹ ਹੈ, ਦੋਨਾਂ ਸਟੇਟਾਂ ਨੇ ਪੰਜਾਬ ਨੂੰ ਮੁੱਖ ਰੱਖ ਕੇ ਪੰਜ ਪੰਜ ਕਰੋੜ ਵੀ ਦਿੱਤਾ, ਮੁੱਖ ਮੰਤਰੀ ਦੇ ਫੰਡ 'ਚ ਪਾਇਆ,
ਹੂੰ ਹਾਂਜੀ। ਹੂੰ
ਕਿਉਂਕਿ ਉਹ ਭਾਜਪਾ ਸਰਕਾਰਾਂ ਹੈਗੀਆਂ। ਭਾਜਪਾ ਸਰਕਾਰਾਂ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਭਾਜਪਾ ਨੇ ਆਪਣੇ ਪੈਰ ਜਮਾਉਣ ਲਈ ਕੀ ਕਰਨਾ, ਉਹ ਦੋਨਾਂ ਹਮਾਇਤੀ ਬਣ ਕੇ ਆ ਗਏ।
ਹਾਂਜੀ। ਹੂੰ
ਠੀਕ ਆ ਜੀ, ਉਹਨਾਂ ਨੇ ਸੋਲਾਂ ਸੌ ਕਰੋੜ ਦਿੱਤਾ ਤੇ ਉਹਨਾਂ ਨੇ ਇਹ ਵੀ ਨਾਲ ਕਹਿ ਤਾ, ਉਹਨਾਂ ਨੇ ਕਿਹਾ this is not and,
ਹੂੰ
ਵੀ ਜੇ ਲੋੜ ਹੋਊਗੀ ਕੋਈ ਮੈਨੂੰ ਕਮੇਟੀਆਂ ਫੈਸਲਾ ਕਰਨਗੀਆਂ, ਰਿਪੋਰਟਾਂ ਆਉਣਗੀਆਂ, ਹੋਰ ਵੀ ਆ ਸਕਦੇ ਆ।
ਹੂੰ ਹੋਰ ਵੀ ਹੋ ਜਾਊ।
ਹੁਣ ਹੋਰ ਲੈਣ ਲਈ ਕੋਸ਼ਿਸ਼ ਕਿਹਨੇ ਕਰਨੀ ਆ?
ਹੂੰ ਹੂੰ ਉਹ ਤਾਂ ਪੰਜਾਬ ਸਰਕਾਰ ਹੀ ਕਰੂਗੀ।
ਸਰਕਾਰ ਨੇ ਕਰਨੀ ਆ ਜਾਂ ਉਹਨਾਂ ਨੇ ਹੁਣ ਕਰਨੀ ਆ ਜਿਨ੍ਹਾਂ ਨੇ ਵੋਟ ਨਹੀਂ ਪਾਈ?
ਹੂੰ ਹੂੰ
ਜਿਨ੍ਹਾਂ ਨੇ ਵੋਟ ਨਹੀਂ ਪਾਈ, ਦੂਰੀ ਬਣਾ ਕੇ ਰੱਖੀ ਆ ਭਾਜਪਾ ਨਾਲੋਂ ਜਾਂ ਸੱਤਾਧਾਰੀ ਨਾਲੋਂ ਜਾਂ ਵਿਰੋਧੀ ਧਿਰ ਨਾਲੋਂ ਦੂਰੀ ਬਣਾ ਕੇ ਰੱਖਣ ਦਾ ਮਤਲਬ ਕੀ ਸੀਗਾ ਇਸ ਹਾਲਾਤ ਦੇ ਵਿੱਚ?
ਜੀ। ਹੂੰ ਹੂੰ
ਵੀ ਸੱਤਾਧਾਰੀਆਂ ਨਾਲ ਸਮਝ ਬਣਾ ਕੇ ਰੱਖਣਾ,
ਹੂੰ ਸਹੀ ਹੈ ਜੀ।
ਹੈਨਾ।
ਜੀ।
ਇਸ ਕਰਕੇ ਭਾਜਪਾ ਦੇ ਥਿੰਕ ਟੈਂਕ ਨੇ ਇਹ ਸਾਬਤ ਕਰਤਾ। ਤੇ ਹੁਣ ਇਹ ਵੀ ਲੱਗਣਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਾਰਸ ਪੰਜਾਬ ਦੇ ਨੇੜੇ ਜਾਂਦੇ ਆ ਭਾਜਪਾ ਦੇ ਜਾਂ ਸ਼੍ਰੋਮਣੀ ਅਕਾਲੀ ਦਲ ਬਦਲ ਕੇ ਜਾਂਦੇ ਆ, ਤੇ ਜਿਹੜਾ ਤੀਜੀ ਧਿਰ ਉਹਨਾਂ ਕੋਲ ਤਾਂ ਹੈ ਕੁਝ ਨਹੀਂ ਸੀ,
ਹਾਂ ਸ਼੍ਰੋਮਣੀ ਹੂੰ ਹੂੰ
ਹਨਾ, ਉਹਦਾ ਕੀ ਜਾਣਾ। ਠੀਕ ਆ, ਇਹ ਹਾਲਾਤ ਹੈਗੇ ਆ ਕਿ ਇਹ ਸਿਰਫ ਇਸ ਰਾਜਨੀਤਿਕ ਰਾਜਨੀਤਿਕ ਤੌਰ ਤੇ ਇਹ ਗੱਲ ਕਹਿਣੀ ਕਿ ਇਹ ਦੋਵਾਂ ਦੂਰੀ ਬਣਾ ਕੇ ਰੱਖੀ ਆ, ਇਸ ਦੂਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਭਾਜਪਾ ਦੇ ਨਾਲ ਨੇੜਤਾ ਨੂੰ ਜ਼ਾਹਰ ਕਰ ਦਿੱਤਾ।
ਜੀ। ਹੂੰ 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 ਕਿਹਦੀਆਂ ਨਜ਼ਦੀਕੀਆਂ ਹੁੰਦੀਆਂ ਨੇ? ਹੂੰ ਸਹੀ ਹੈ ਜੀ। ਸੋ ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਅਤੇ ਵਾਰਸ ਪੰਜਾਬ ਦੇ ਸੰਸਦ ਮੈਂਬਰਾਂ ਦੇ ਵੱਲੋਂ ਨਵੇਂ ਉਪ ਰਾਸ਼ਟਰਪਤੀ ਦੀ ਚੋਣ ਚੋਣ ਦੇ ਵਿੱਚ ਦੂਰੀ ਬਣਾਈ ਰੱਖਣ ਦਾ ਫੈਸਲਾ ਪੰਜਾਬ ਦੀ ਸਿਆਸਤ ਅਤੇ ਸਮਾਜਿਕ ਸਥਿਤੀ ਦੇ ਸੰਦਰਭ ਦੇ ਵਿੱਚ ਇੱਕ ਰਣਨੀਤਿਕ ਕਦਮ ਮੰਨਿਆ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਕੇਂਦਰ ਅਤੇ ਸੂਬਾ ਸਰਕਾਰ ਦੀ ਨੁਕਤਾਚੀਨੀ ਅਤੇ ਵਾਰਸ ਪੰਜਾਬ ਦੇ ਪੰਥਕ ਅਤੇ ਖੇਤਰੀ ਮੁੱਦਿਆਂ ਦੇ ਉੱਤੇ ਕੇਂਦਰਿਤ ਰਹਿਣ ਦੀ ਰਣਨੀਤੀ ਨੇ ਇਸ ਚੋਣ ਦੇ ਵਿੱਚ ਉਹਨਾਂ ਦੀ ਨਿਰਪੱਖਤਾ ਨੂੰ ਉਜਾਗਰ ਤਾਂ ਕੀਤਾ ਹੈ ਤੇ ਇਹ ਦੂਰੀ ਸਿਆਸੀ ਤੌਰ ਦੇ ਉੱਤੇ ਇੱਕ ਸੁਨੇਹਾ ਹੈ ਵੀ ਪੰਜਾਬ ਦੇ ਮੁੱਦੇ, ਖਾਸ ਕਰਕੇ ਹੜ੍ਹ ਪੀੜਤਾਂ ਦੀ ਸਹਾਇਤਾ ਅਤੇ ਸਿੱਖ ਪਛਾਣ ਦੇ ਨਾਲ ਜੁੜੇ ਸਵਾਲ ਤੇ ਉਹਨਾਂ ਦੇ ਲਈ ਰਾਸ਼ਟਰੀ ਸਿਆਸੀ ਖੇਡਾਂ ਦੇ ਨਾਲੋਂ ਵਧੇਰੇ ਮਹੱਤਵਪੂਰਨ ਹੈ। ਸੋ ਇਸੇ ਹੀ ਤਰ੍ਹਾਂ ਇਹ ਕਦਮ ਨਾ ਸਿਰਫ ਉਹਨਾਂ ਦੀ ਖੇਤਰੀ ਅਤੇ ਪੰਥਕ ਵਚਨਬੱਧਤਾ ਨੂੰ ਮਜ਼ਬੂਤ ਕਰਦਾ ਹੈ, ਸਗੋਂ ਪੰਜਾਬ ਦੀ ਜਨਤਾ ਦੇ ਵਿੱਚ ਉਹਨਾਂ ਦੀ ਸਾਖ ਨੂੰ ਵੀ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਸੋ ਖਹਿੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਵਿੱਚ ਆਏ, ਪੱਖ ਦੇ ਮੁੱਦਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਮੈਂ ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਅਗਲੇ ਕੱਲ ਨੂੰ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।